ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਬੋਲੋ, ਬੋਲੋ ਯਾਰ, ਬੋਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਫਿਰ ਹੁਣ ਅਸੀਂ ਸਾਰੇ ਇਕੱਠੇ ਹੋ ਕੇ ਹੁਣ ਸ਼ਿਮਲੇ ਦੀਆਂ ਮਤਲਬ ਤਿਆਰੀਆਂ ਕਰ ਲਈਆਂ।
ਕਰ ਲਈਆਂ।
ਹਾਂ, ਤਿਆਰੀਆਂ ਤੇ ਤਿਆਰੀਆਂ ਕਰ ਲਈਆਂ ਨੇ ਜੀ। ਤੇ ਚਲੋ ਹੁਣ ਪਹੁੰਚਦੇ ਆ, ਫਿਰ ਆਪਾਂ ਕਰਦੇ ਆ ਇੰਜੋਏ। ਤੇ ਤੁਹਾਨੂੰ ਮਤਲਬ ਜਿੰਨਾ ਵੀ ਮਤਲਬ ਅਸੀਂ ਇੰਜੋਏ ਕਰਾਂਗੇ, ਤੁਹਾਨੂੰ ਸਾਰੀਆਂ ਵੀਡੀਓ ਉੱਥੇ ਦਿਖਾਵਾਂਗੇ ਤੇ ਵੀ ਕਿੱਥੇ ਕਿੱਥੇ ਆਪਾਂ ਗਏ ਆ ਤੇ ਕਿਵੇਂ ਕਿਵੇਂ ਘੁੰਮਦੇ ਤੇ ਕੀ ਕੀ ਆਈਟਮਾਂ ਲਾਉਂਦੇ ਨੇ। ਆ ਗੱਭਰੂ ਨੌਜਵਾਨ ਜਿਹੜੇ ਮਗਰ ਬੈਠਾ ਵਾ ਮੁੰਡਾ, ਕਹਿੰਦਾ ਮੇਰੇ ਵਾਲ ਨਹੀਂ ਕਟਾਏ, ਕਹਿੰਦਾ ਨਾਈ ਰੋਕ ਲਿਓ। ਘਬਰਾਹਟ ਜੀ ਹੋ ਰਹੀ ਹੈ ਮੈਂ।
ਇਹਨੂੰ ਹਰੀ ਗੋਲੀ ਦੋ।
ਹਰੀ ਗੋਲੀ ਦੋ।
ਡਾਕਟਰ ਨਾਗੀ ਕੋਲ ਲੈ ਕੇ ਜਾਓ।
ਹਾਂ। ਉਹ ਤੇਰੀ ਪੁਲਿਸ। ਸਤਿ ਸ੍ਰੀ ਅਕਾਲ ਜੀ।
ਖਮਾਣੋਂ ਤੋਂ ਆਪਾਂ ਸਮਾਨ ਫੜਨਾ ਓਏ।
ਸਮਾਨ ਫੜਨਾ, ਉਹ ਮਾਰ ਛੱਡਿਆ।
ਖਮਾਣੋਂ ਤੋਂ ਸਮਾਨ ਫੜਨਾ।
ਸਮਾਨ ਫੜਨਾ ਬਾਡੀ ਆ ਵੀ ਆਪਾਂ ਨੇ ਖਮਾਣੋਂ ਤੋਂ ਸਮਾਨ ਫੜਨਾ। ਲਓ ਜੀ, ਆ ਕਹਿੰਦੇ ਬੋਲੋ ਹੋਰ ਨਾ, ਕੀ ਜਾਂਦਾ ਹੈ, ਕੀ ਜਾਂਦਾ, ਕਹਿੰਦੇ ਘੋੜਾ ਜਾਂਦਾ ਹੈ। ਬੱਸ ਆ ਗਈ ਓਏ, ਗਿੱਲ ਬੱਸ ਸਰਵਿਸ ਹੈ। ਹਾਏ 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 ਹਾਏ। ਕਹਿੰਦੇ 3 ਵੀਲਰ ਭੱਜੇ ਹੀ ਜਾਂਦਾ ਵਾ, ਇਹ ਕਿੱਥੇ ਰੁਕਦਾ ਨਾ ਭਰਾ। ਉਹ ਨਾਈਸ।
ਉਹ ਨਾਈਸ।
ਉਹ ਨਾਈਸ। ਵੀਰੇ, ਇਹ ਤੋਂ ਧਿਆਨ ਨਾਲ।
ਇਹ ਤੋਂ ਧਿਆਨ ਨਾਲ, ਇਹ ਤੋਂ ਧਿਆਨ ਨਾਲ। ਆਹ।
ਓਏ।
ਓਏ ਓਏ, ਕੋਈ
ਹਟਦੇ ਨਹੀਂ।
ओ मेरी जाने मन, बचपन का प्यार मेरा। ਟੈਂ ਟੈਂ। ਹੋ ਗਈ ਫੁੱਲ? ਲੈ ਬਈ ਵੀਰੇ, ਫੁੱਲ ਕਰਦੀ ਯਾਰ ਗੱਡੀ। ਤੂੰ ਨਾ ਲਾ। ਵੈਦਰ ਦੇਖਾਂ, ਉਹ ਨਾਈਸ। ਹਾਂ ਓਏ, ਵੈਦਰ ਦੇਖ ਕਿੰਨਾ ਘੈਂਟ ਆਉਂਦਾ। ਕਮਲ, ਦੇਖੀ, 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 ਦੇਖੀ।
ਕਿਆ ਬਾਤ ਹੈ। ਖੜ ਜਾ।
ਨੋ।
ਹੈਗੇ ਆ ਪ੍ਰੋਗਰਾਮ ਵਾਲੇ ਇਕੱਠੇ ਹੋਣੇ। ਇੰਨੇ ਨੋਟ।
ਇਤਨੇ ਨੋਟ।
ਓ ਡਰਾਈਵਰ, ਕਹਾਂ ਸੇ ਆਏ ਹੋ?
ਠੰਡ ਲੱਗਦੀ ਹੈ।
ਠੰਡ ਲੱਗਦੀ ਐ ਮੈਨੂੰ ਕਹਿੰਦੇ ਸਿਰ ਨੂੰ ਮੇਰੇ ਨੂੰ, ਠੰਡ ਲੱਗਦੀ ਐ ਕਹਿੰਦੇ ਸਿਰ ਨੂੰ ਮੇਰੇ ਨੂੰ। ਹੈ ਓ ਨਾਈਸ। ਉਹ ਕਹਿੰਦੇ ਕੀ ਹੋ ਗਿਆ? ਕਹਿੰਦੇ ਗੱਡੀ ਦਾ ਟਾਇਰ ਪਵਾਇਆ ਜਾਵੇ, ਗੱਡੀ ਦਾ ਟਾਇਰ ਪਵਾਇਆ ਜਾਵੇ। ਕਹਿੰਦੇ ਡਿਸਕਸ਼ਨ ਹੋ ਰਹੀ ਹੈ ਗੱਡੀ ਦਾ ਕਿਹੜਾ ਨੰਬਰ ਪਵਾਈਏ। ਕਹਿੰਦੇ ਜੇਕੇ ਟਾਇਰ ਪਵਾਈਏ,
ਉਹ ਆਇਆ ਸੀਗਾ ਸਾਰਾ 1100 ਰੁਪਏ ਦਾ।
ਕਹਿੰਦੇ ਕਿਹੜਾ ਪਵਾਈਏ। ਕਹਿੰਦੇ ਬਾਈ ਹੁਣੀ ਟੈਨਸ਼ਨ ਵਿੱਚ ਲੱਗਦੇ ਨੇ।
ਇਹ ਮੁੰਡਾ ਕਹਿੰਦੇ ਅਸੀਂ ਸ਼ੀਸ਼ੇ ਸਾਫ਼ ਕਰਦੇ ਰੱਖਿਆ ਹੋਇਆ ਵਾ।
ਦੀਦੇ ਨਹੀਂ ਗਗਨ, ਦੀਦੇ ਨਹੀਂ।
ਹੈਲੋ।
ਆਹ ਸ਼ੀਸ਼ਾ ਡਾਊਨ ਕਰੀ ਹੈਪੀ ਵਾਲਾ।
ਨਾ ਨਾ।
ਆ ਕੀ ਆ, ਕਲੇਡਾ ਸਲੇਡਾ ਆ।
ਇਹ ਦੇਈ 10 ਰੁਪਏ, ਇੱਥੋਂ 10 ਰੁਪਏ ਸਮਾਰ ਕੇ ਸਾਫ ਕਰਦੇ।
ਹੈਲੋ, ਆ ਦੇ ਇੱਧਰ ਦੀ।
ਸਾਨੂੰ ਖਮਾਣੋ ਟਾਈਮ ਲੱਗ ਗਿਆ ਜ਼ਿਆਦਾ ਵੀਰੇ, ਖਮਾਣੋ।
ਹੁਣ ਦਿਖ ਰਿਹਾ ਲਾਈਟ ਪਈ ਤੇ।
ਮੈਂ ਕਹਿੰਦਾ ਸਾਨੂੰ ਖਮਾਣੋ ਖਮਾਣੋ ਜ਼ਿਆਦਾ ਟਾਈਮ ਲੱਗ ਗਿਆ ਜੀ, ਖਮਾਣੋ।
ਇਹਦਾ ਦਿਨੇ ਦੀ ਨਹੀਂ ਦਾ, ਉੱਥੇ ਤਾਂ ਫੇਰ ਲਾਈਟਾਂ ਨੇ ਹਨੇਰਾ ਕਰਦੇ ਕਰਦੇ ਸਾਹਿਬ।
ਉਹ ਮੁੰਡਿਆਂ ਨੇ ਮਿਲਣਾ ਸੀ ਕਿਸੇ ਨੂੰ।
ਉਹ ਕੜਾ ਨਾ ਮਾਰ ਓਏ।
ਨਾ ਨਾ।
ਆ ਵੱਜ ਗਏ ਰਾਤ ਦੇ।
ਮੁੰਡਿਓ ਘਰੇ ਨਹੀਂ ਆਏ।
ਯਾਰ ਹੁਣੀ ਚੱਲਿਆ ਮਾਲ ਰੋਡ ਘੁੰਮਣ। ਚੱਲ ਵੀ ਹੈਪੀ।
12 ਵੱਜ ਚੁੱਕੇ ਨੇ ਮੇਰੇ ਵੀਰੇ, ਮਾਲ ਰੋਡ ਘੁੰਮਣਾ ਹੀ ਘੁੰਮਣਾ। ਜਾਂਟੀ ਕਹਿੰਦਾ ਹੈ,
ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ।
ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ। ਵੈਰੀ ਗੁੱਡ ਗੋ
ਆਏ ਮਤਲਬ ਰੂਮ ਸਮਾਨ ਟਕਾਏ ਹੁਣ ਯਾਰ ਹੁਣੀ ਘੁੰਮ ਕੇ ਆਉਣ।
ਸਪਾਰੀ ਗੈਟਿੰਗ ਹੌਟ।
ਕਹਿੰਦਾ ਵੀ ਧਿਆਨ ਨਾਲ ਜਾਇਓ ਆ ਅੰਕਲ ਕਹਿੰਦਾ।
ਬੱਤੀਆਂ ਜਗਾ ਲਓ ਹੋ।
ਬੇਟੇ, ਅੱਗੇ ਧਿਆਨ ਨਾ ਜਾਇਓ।
ਆਹ ਵਾ ਨਜ਼ਾਰੇ।
ਉਹ ਵੀ ਬੰਦ ਕਰ ਜੀ ਕਰੀ ਜਾਂਦਾ।
ਲੋਕੇਸ਼ਨ ਲਾਓ ਵੀਰੇ, ਲੋਕੇਸ਼ਨ।
ਉਹ ਹੇਠਾਂ ਯਾਰ ਹੋਰ ਪਿਆ ਹੋਊਗਾ ਉਹ ਦੇ ਦੇ ਯਾਰ ਮੈਨੂੰ।
ਲੋਕੇਸ਼ਨ ਲਾਓ ਡਾਰਲਿੰਗਸ।
ਲੈ ਦੇ ਦੇ ਯਾਰ, ਮੈਨੂੰ ਭੁੱਖ ਲੱਗੀ ਪਈ ਯਾਰ।
ਲੋਕੇਸ਼ਨ ਲਾ ਗਗਨ ਓਏ।
ਹਾਂ, ਗਗਨ ਪਾਣੇ ਦੀ ਕਦੇ ਲੋਕੇਸ਼ਨ ਕਦੇ ਸਹੀ ਨਹੀਂ ਆਉਂਦੀ।
ਤੇਰੇ ਲੱਤਾਂ ਪੈਣਗੀਆਂ, ਤੂੰ ਲੈ ਕੇ ਚੱਲੀ ਪੁੱਠੀ।
ਸ਼ਿਵਮ, Location.
Punjabi favourites in one playlist. Playlist ਚਲਾ, Spotify ਸੁਣਤੇ ਜਾ।
ਬਾਬੇ ਕਹਿਰੀ ਹੋਏ ਪਿਆ ਸੀ।
ਕੇਬਲ ਲੈ ਕੇ ਲਾ ਦੇ।
ਚੋਬਰ ਸਾਡੇ ਹੈਲਪ ਕਰਨ ਲੱਗਿਆ ਕੁੜੀ ਦੀ।
ਜਾ ਰਹੀ
ਔਰ
ਕੋਕਾ ਕੋਲਾ।
ਹੋ ਗਿਆ, ਹੋ ਗਿਆ, ਠੀਕ ਆ।
ਬੰਦਾ thank you ਤਾਂ ਲਵੇ।
Thank you ਦਾ ਕੀ ਲੋੜ ਸੀ?
ਨਹੀਂ, thank you ਨੂੰ ਤਾਂ ਚੱਲ ਕੀ ਸੀ ਹੈਪੀ,
ਤੂੰ ਭੱਜ ਗਿਆ ਸਾਲਾ, thank you ਤਾਂ ਕਹਿਣ ਦਿੰਦਾ।
Thank you ਨੂੰ ਤਾਂ ਚੱਲ ਕੀ ਸੀ।
ਮੈਂ ਉਹਨੂੰ ਕਹਿੰਦਾ welcome.
ਹਾਏ।
ਪਹਿਲਾਂ ਹੀ ਕਹਿੰਦਾ,
Thank you ਕਿਹਾ ਨਹੀਂ, welcome advance
ਪਹਿਲਾਂ ਹੀ ਕਹਿੰਦਾ।
ਨਹੀਂ, ਉਹਨਾਂ ਮੈਂ ਕਹਿੰਦਾ thank you, ਮੈਂ ਕਿਹਾ welcome.
ਹੀ ਕਰਤਾ।
ਮੈਂ ਕਿਹਾ ਚਲੋ ਮੁੰਡਿਓ।
ਆ ਤੂੰ ਵਿੱਚ ਬਹਿਣਾ ਮੱਖਣ ਦੇ ਆ।
ਸਾਨੂੰ ਪਤਾ ਸੀ ਕਿੱਥੇ ਲਾਈਏ ਗੱਡੀ।
ਮੈਂ ਵੀ ਗੱਡੀ ਖੜਾ ਦੀ ਆਪਾਂ ਰੋਡ ਤੇ ਹੀ।
ਉਹ ਪੁਲਿਸ ਵਾਲੇ ਤੋਂ ਪੁੱਛ ਕੇ ਲਾਈਏ ਤੂੰ ਗੱਲਾਂ ਮਾਰਦੇ।
ਆਜੋ।
ਉਧਰ ਦੇਖ।
ਚਲੋ ਆ ਜਾਓ।
ਟੈਂ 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 ਟੈਂ, ਹੋ ਗਈਆਂ ਤਿਆਰੀਆਂ। ਲੈ ਗੱਡ ਲਈ ਪੱਗ, ਗੱਡ ਲਈ ਮੁੰਡੇ ਨੇ, ਹੈ ਗੱਭਰੂ ਨੌਜਵਾਨ ਨੇ। ਹੈਪੀ ਹੈਪੀ ਦਿਖਾਈ ਇਹਦਾ ਮੂੰਹ ਜਿਹਾ ਕੀ ਬਣਦਾ ਇਹ।
ਇਹਨੂੰ ਕਰ ਦੋ ਤਿਆਰ ਬਾਕੀਆਂ ਦਾ ਸਾਨੂੰ।
ਉਹ ਕਰ ਦੋ ਤਿਆਰ। ਟੈਂ ਟੈਂ। ਓਏ ਹਾਂ ਵੀ ਹੈਲੋ, ਠੰਡ ਲੱਗਦੀ ਆ? ਹੈ
ਠੰਡ ਬਹੁਤ ਆ,
ਠੰਡ ਬਹੁਤ ਆ। ਠੀਕ ਆ ਠੀਕ ਆ।
ਠੰਡ ਬਹੁਤ ਹੈ, ਜਿਹਨੂੰ ਆਪਾਂ ਮੇਜਰ ਠੰਡ ਵੀ ਕਹਿ ਸਕਦੇ ਹਾਂ।
ਹੈ ਬਾਈ ਹੈ
ਹੈ ਬਾਈ ਤੂੰ ਇੱਕ ਸੱਚੀ ਗੱਲ ਮਾਡਲ ਜਿਹਾ ਲੱਗਦਾ ਹੈ ਜੰਟੀ।
ਉਹ ਬਿਲਕੁਲ ਯਾਰ, ਹੈਗਾ ਤਾਂ ਲੱਗਾਂਗੇ, ਜੇ ਹੈਗਾ ਤਾਂ ਲੱਗਾਂਗੇ।
ਉਹੀ ਤਾਂ ਗੱਲ ਆ।
ਹੈਗਾ ਤੂੰ ਆ ਦੇ, ਤੂੰ ਐਕਟਰ ਬਣਿਆ ਉਹਦਾ।
ਵਾਹ ਦੇਲਾ ਤੇਰਾ ਵੱਧ ਚੀਜ਼ਾਂ ਤੇਰੇ।
ਦੇਖੀ ਦੇਖੀ ਦੇਖੀ
ਇਹ ਕਿੱਥੋਂ ਨਿਕਲੀ ਜਾਂਦੇ ਨੇ ਖੁੱਡਾਂ ਚੋਂ?
ਜੈਸਾ ਕੰਮ, ਜੈਸਾ ਕੰਮ, ਜੈਸਾ।
ਉਹ ਕਿਵੇਂ ਕੱਢ ਕੇ ਆ ਕੇ ਦੇਖੀ, ਪੂਰਾ ਓਕੇ ਰਿਪੋਰਟ ਆ। ਮਾਏ ਮੇਰੀਏ ਸ਼ਿਮਲੇ ਦੀ ਰਾਹੇ ਚੰਬਾ ਕਿੰਨੀ ਕੁ ਦੂਰ।
ਉਹ ਵੀ ਕਹਿੰਦੇ ਚੋਬਰ ਰੈਡੀ ਹੋ ਕੇ ਮਾਲ ਰੋਡ ਨੂੰ ਨਿਕਲ ਚੁੱਕੇ ਨੇ।
ਕਹਿੰਦੇ ਬੈਠ ਗਏ, ਕਹਿੰਦੇ ਗੱਡੀ ਵਿੱਚ ਬੈਠ ਗਏ। ਆਏ ਹਾਏ ਹਾਏ ਹਾਏ, ਕਹਿੰਦੇ ਆਲੇ ਦਾਲੇ ਇਹਨਾਂ ਨੇ ਬੈਰੀਗੇਟ ਜੇ ਲਾ ਛੱਡੇ ਤੇ ਅਸੀਂ ਪਹਾੜ ਨਹੀਂ ਦੇਖ ਰਹੇ। ਬੜਾ ਮਾੜਾ ਹਾਲ ਹੈ।
ਜੈਸ ਹੋਇਆ ਪਿਆ ਕੰਮ ਜੈਸ।
ਕੰਮ ਯੈਸ ਹੈ।
ਓਹੋ ਓਹੋ,
ਬਾਈ ਗੱਡੀ ਉੱਥੇ ਪਾਰਕਿੰਗ 'ਚ ਹੀ ਲਾਤੀ ਹੈ ਨਾ, ਉਹ ਜਿੱਥੇ ਕੱਲ ਲਾਈ ਸੀ।
ਕਿਹੜੀ ਪਾਰਕਿੰਗ ਜਿੱਥੇ ਕੱਲ ਲਾਈ ਸੀ?
ਓ ਮਾਈ ਗॉड,
ਵਾਲੇ ਉੱਤਰ ਥੱਲੇ
ਪਤਾ ਕੀ ਆ ਬਈ ਹਨਾ ਹੈਪੀ, ਜਿੱਥੇ ਮਰਜ਼ੀ ਲਾਈ ਵੀਰੇ, ਪਰ ਮੈਨੂੰ ਗੱਡੀ ਚਲਾ ਦੀ।
ਹੌਲੀ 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 ਹੌਲੀ।
ਤੁਰ ਕੇ ਆਵਾਂਗੇ ਬਾਈ ਉੱਥੇ ਨੂੰ ਫਿਰ ਹੁਣ।
ਦੇ ਬਾਬੇ ਕੀ ਕਿਆ ਨਜ਼ਾਰਾ।
ਬੰਦਾ ਦੂਰ ਹੀ ਲਾ।
ਅੱਛਾ ਤਾਂ ਹੀ ਪੰਜਾਬ ਵਾਲੇ ਕਹਿੰਦੇ ਨੇ ਸ਼ਿਮਲੇ ਜਾਣਾ, ਸ਼ਿਮਲੇ ਜਾਣਾ। ਲੈ ਆ ਗਏ।
ਦੱਸੋ।
ਕਹਿੰਦੇ ਗੱਭਰੂ ਨੌਜਵਾਨ ਹੈ।
ਮੁਝਕੋ ਪਹਿਚਾਨ ਲੋ ਮੈਂ ਹੂੰ ਕੌਣ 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 ਕੌਣ।
ਹਾਂ, ਕੌਣ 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 ਓਏ, ਕਾਨਫਰੰਸ ਕਾਲ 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 ਕਾਲ।
ਇਹ ਕੌਣ ਭੀੜ ਵਾਲਾ
ਲਓ ਜੀ, ਕਹਿੰਦੇ ਆਹ ਮੁੰਡੇ ਨੇ ਟੌਰ ਸ਼ੋਰ ਤਾਂ ਕੱਢ ਛੱਡੀ ਆ। ਪਾਰਕਿੰਗ ਲਾ ਛੱਡੀ ਗੱਡੀ। ਆਹ ਦੇਖੋ, ਕੋਈ ਕਹਿੰਦਾ ਮੈਂ ਸ਼ੂ ਚੇਂਜ ਕਰਨੇ ਨੇ, ਕੋਈ ਕਹਿੰਦਾ ਕੁਛ ਕਰਨੇ ਨੇ। ਤੇ ਤੁਹਾਨੂੰ ਹੁਣ ਦਿਖਾਉਣੇ ਆ ਇੱਥੇ ਜਾ ਕੇ ਕੁਛ ਨਵੀਆਂ ਚੀਜ਼ਾਂ, ਨਵੇਂ ਲੋਕ।
ਥੱਲੇ ਨਾ ਹਿਰਦੀ ਭਰਾਵਾ। ਓ
ਗਗਨ
ਦੇਖ ਓ ਤੇਰੀ
ਲੈਟਾ ਕੰਮ ਹੈ ਨਾ।
ਗਗਨ ਸੀਐਨ ਟਾਵਰ ਟਾਵਰ ਲੈ, ਸੀਐਨ ਟਾਵਰ ਹੋ ਤਾਂ ਜ਼ੂਮ ਕਰਕੇ।
ਓ ਬੋਲ ਇੱਧਰ ਕਰ ਲਾ।
ਕਿਤੇ ਇਹ
ਇਹ ਕੈਨੇਡਾ ਆ ਗਿਆ ਮੇਰੇ ਵੀਰੇ।
ਆ ਉਹ ਆ ਗਈ ਮਾਰ ਰੋਡ ਵਾਲੀ।
ਆ ਮਾਲ ਰੋਡ ਆ ਚਰਚ ਤੇ ਆ ਸਾਡੇ ਬੰਦੇ ਨੇ।
ਆ ਜਾਓ।
ਉਹਦੀ ਤਾਂ ਸ਼ਕੀਨੀਆਂ ਨਹੀਂ ਲੋਟ ਆਉਂਦੀਆਂ ਹੈਗੀਆਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲੇਟ ਹੋਇਆ।
ਹੈਪੀ ਨਵੇਂ ਬੂਟ ਪਾ ਛੱਡੇ, ਨਵੇਂ ਬੂਟ ਪਾ ਛੱਡੇ।
ਵੀਰ ਜੀ, ਵੀਰ ਜੀ, ਵੀਰ ਜੀ, ਵੀਰ ਜੀ, ਆ ਬੂਟ ਲੈ ਆ।
ਵੀਰ ਜੀ, ਆਹ ਬੂਟ ਲੈ ਆ।
ਵੀਰ ਜੀ ਆਹ ਬੂਟ ਲਏ ਨੇ, ਵੀਰ ਜੀ ਆਹ ਬੂਟ ਲਏ ਨੇ, ਵੀਰ ਜੀ ਆਹ ਬੂਟ ਲਏ ਨੇ। ਇਹ ਆਪਾਂ ਸਾਰਿਆਂ ਨੂੰ ਦਿਖਾਉਣਾ ਉੱਥੇ ਮਾਲ ਰੋਡ ਤੇ, ਠੀਕ ਹੈ ਬ్రో? ਇਹਨੇ ਲਿਖਿਆ ਕਹਿੰਦਾ 8% ਦੀ ਹਨ, ਮਤਲਬ 540 ਕਹਿੰਦਾ ਕੇਜੀ ਉਹ ਨਾ ਅਲਾਉਡ ਨਹੀਂ, ਮੈਂ ਕਿਹਾ ਸਾਡੇ ਤਾਂ 4 ਹੀ ਪਹੁੰਚਣਗੇ।
ਲੱਗ ਜਾਓ ਲਾਈਨਾਂ ਚ, ਆਈ ਨਹੀਂ ਬੱਸ ਜੀ।
ਬਸ ਆਈ ਵੀ।
ਬੱਸ ਆਉਣੀ ਵਾਲੇ।
Record, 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 record.
ਉਹ ਦੇਖਾ ਤੇ ਸਾਹਮਣੇ ਲਗਾ ਬੱਸੀਆਂ ਬੱਸੀਆਂ ਬੱਸੀਆਂ।
Driver ਬੱਸੀਆਂ ਪਠਾਣੇ, ਬੱਸੀ ਪਠਾਣਾ, ਬੱਸੀ ਪਠਾਣਾ।
ਲੁਧਿਆਣਾ ਘੰਟਾ ਘਰ।
ਚਲੋ ਪਿੱਛੇ ਪਿੱਛੇ ਹੋ ਜਾਓ ਭਾਜੀ।
ਆ ਲੱਦ ਲਓ ਜਵਾਕ
ਹੋ ਜਾ ਬਈ, ਹੋ ਜਾ, ਖੂੰਜੇ ਖੂੰਜੇ ਹੋ ਜਾ, ਹੋ ਜਾ ਵੀਰੇ।
ਥੋੜਾ ਥੋੜਾ ਮਾਰ ਲਓ ਮਾੜਾ ਜਿਹਾ।
ਕਿੱਥੇ ਆ ਗਏ? ਕਹਿੰਦੇ ਕਿੱਧਰ ਆ ਗਏ?
ਦੇਖੀ ਦੇਖੀ।
ਛਾਨਾ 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 ਚਲੋ ਚਲੋ।
ਕਿੱਥੇ ਆ ਗਏ?
ਲਓ ਜੀ, ਕਹਿੰਦੇ ਮਾਲ ਰੋਡ ਦੇ ਰਾਹਾਂ ਦੇ ਪੁੱਜ ਚੁੱਕੇ ਨੇ। ਓ ਹੋ ਹੋ ਹੋ, ਧਿਆਨ ਸੇ, ਧਿਆਨ ਸੇ।
ਕਹਿੰਦੇ ਕਿੱਥੇ ਆ ਗਏ?
ਕਹਿੰਦੇ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਸਾਡਾ ਆਉਣਾ ਬਣਦਾ ਹੀ ਨਹੀਂ।
ਇਹ ਬੱਲੇ ਨੀ ਬੋਤਾ ਲੈ ਜਾ ਮਿੱਤਰਾਂ ਦਾ,
ਸ਼ਾਵਾ ਸ਼ਾਵਾ ਕੇ ਬੋਤਾ ਲੈ ਜਾ ਮਿੱਤਰਾਂ ਦਾ।
ਐਵੇਂ ਚੱਕੇਗੀ ਚੱਖੇ ਦਾ ਪਾੜਾ, ਬੋਤਾ ਲੈ ਜਾ ਮਿੱਤਰਾਂ ਦਾ।
ਚੱਕੇ ਵੀ ਚੱਕੇ ਦਾ ਪਾਂਦਾ ਰੁੱਸ ਗਿਆ ਅਗਲੇ ਨਾ ਰੁੱਸ ਗਿਆ ਵਿਚਾਰਾ। ਕਮਲ ਕਮਲ ਰੁੱਸ ਗਿਆ।
ਆ ਜਾ ਕੋਈ ਨਾ।
ਬਾਈ ਬੜੇ ਬੈਠੇ ਨੇ ਉਰੇ। ਪਹੁੰਚ ਗਏ।
ਮੈਨੂੰ ਕਹਿੰਦੇ ਫੋਟੋਆਂ ਖਿੱਚ। ਖੜੇ ਨੇ ਦੇਖ ਲੈ, ਕਹਿੰਦੇ ਫੋਟੋਆਂ ਖਿੱਚ। ਕਿ ਵਿਹਲੇ ਆ ਅਸੀਂ, ਫੋਟੋਆਂ ਖਿੱਚੀ ਇਹਨਾਂ ਦੀਆਂ। ਗੱਲਾਂ ਮਾਰਦੇ ਨੇ। ਐਕਟਰ ਹੋ ਤੁਸੀਂ?
ਰੀਲ ਬਣਾ ਦੇ, ਰੀਲ ਬਣਾ ਰੀਲ, ਰੀਲ, ਰੀਲ ਬ్రో।
ਕਿਹੜੀ ਰੀਲ ਬਣਾਈ ਹੈ ਤੇਰੀ? ਨੋ ਨੋ ਨੋ, ਕੋਈ ਰੀਲ ਨਹੀਂ ਬਣਨੀ।
करें और दूसरा सोशल डिस्टेंसिंग का ख्याल रखें और कोरोना की इस लड़ाई में शिमला का सहयोग करें।
ਓਕੇ। ਓਕੇ ਜੀ, ਸ਼ਿਮਲਾ ਕਾ ਸਹਿਯੋਗ ਕਰੇ।
शिमला जिला प्रशासन आपसे अनुरोध करता है, कमाना है तो
ਮੈਂ ਤੈਨੂੰ ਕੀ ਕਹਿਣਾ,
ਸੁਣ ਲੈ ਕੀ ਕਹਿੰਦੀ ਆਂਟੀ, ਸ਼ਿਮਲਾ ਕੀ ਕਰਦਾ?
बाहर तो जाना है, लेकिन खुद को।
ਆ ਗਾਣੇ ਤੇ ਰੀਲ ਬਣਾ।
ਲੈ ਉਹ ਤੇਰੀ ਪੌੜੀਆਂ ਇੰਨੀਆਂ ਉੱਚੀਆਂ। ਆਹ ਲੈ, ਇੱਕ ਤਾਂ ਇਹ ਠੰਡ ਮੰਨਦੇ ਨੇ।
ਉਹ ਠੰਡ ਹੋ ਗਈ। ਕੀ ਕਹਿੰਦੀ ਹੈ ਠੰਡ? ਹੈ ਕੁਛ ਨਹੀਂ ਕਹਿੰਦੀ। ਬਰਫ ਨਹੀਂ ਜਾਂਟੀ। ਓ ਤੇਰੀ, ਉਹ ਨਾ ਲਿਆ ਕਰ। ਉਹ ਸਿਵਲ ਆ ਕੇ ਤੂੰ ਬੇਇੱਜ਼ਤੀ ਕਰਾਈ ਜਾਂਦਾ ਯਾਰ।
ਉਹ ਪਰੇ ਲੈ, ਪਰੇ ਲੈ।
ਓਏ ਉਹ ਨਾ ਲਿਆ ਕਰ।
ਟਿਕ ਜਾ, ਟਿਕ ਜਾ।
ਓ ਅੱਡੇ।
ਤੁਸੀਂ ਤਾਂ ਕਢਾਤਾ ਹੀ ਜ਼ਰੂਰ ਜਿਹੜਾ ਕਢਾਉਣਾ ਸੀ। ਆਹ ਹੀਰੋ ਬਣ ਕੇ ਨਿਕਲਾਂਗੇ ਹੁਣ।
ਬਹੁਤ ਤੇਰੇ, ਤੂੰ ਸਾਡਾ ਨਾਂ ਰੌਸ਼ਨ ਕਰੇਗਾ।
ਸਵੇਰੇ ਠੰਡ ਯਾਦ ਨਹੀਂ ਸਵੇਰੇ।
ਖਿਡੌਣਿਆਂ ਦੀ ਦੁਕਾਨ, ਖਿਡੌਣੇ ਦੀ ਦੁਕਾਨ, ਖਿਡੌਣੇ ਵੀ ਨੇ।
सब माल साथ लगा, बाकी तीनों आइटमों का रेट है।
ਅਖਰੋਟ। ਕਮਲ, ਅਖਰੋਟ ਖਾਣੇ ਨੇ? ਅਖਰੋਟ ਖਾਣੇ ਨੇ? ਆਓ ਦੇ ਅਖਰੋਟ ਨੇ।
ਹਾਂਜੀ, ਫਿਰ ਦੂਸਰੀ ਸ਼ਿਫਟ ਲੱਗੇਗੀ ਦੂਸਰਿਆਂ ਦੀ। ਸੈਲਰੀ ਬਸ ਠੇਕੇ ਠੁਕੇ ਤੇ ਹੀ ਆ, ਮਤਲਬ ਪੱਕੇ ਨਹੀਂ ਆ। ਹਾਂਜੀ।
ਲੈ ਮੁੰਡੇ ਦਾ ਪੋਜ। ਓ ਜਵਾਕ, ਓ ਓ ਇਕੱਠ, ਇਤਨਾ ਇਕੱਠ। ਓਹ ਇਹ ਤਾਂ ਅਰਜਨ ਢਿੱਲੋਂ ਨੇ ਕਹਾ ਥਾ। ਓਹ
ਮਿੱਤਰਾਂ ਨਾਲ ਮਾਹੌਲ ਜੇ ਤੁਰ ਕੇ ਮੁੜ ਕੇ।
ਝਾਕੇਗੀ।
इतनी दुनियादारी मैंने पहली बार देखी है यहाँ पे।
ਪਹਿਲੀ ਵਾਰ ਦੇਖੀ ਹੈ। ਆਜੋ ਵੀ ਆਜੋ, ਲੇਟ ਆ ਆਪਾਂ, ਕੁਫਰੀ ਨੂੰ ਜਾਣਾ ਹੁਣ। ਕਿੱਥੇ ਆ?
ਇਹਨਾਂ ਦੇ।
ਓ।